ਜਿਹੜੀ ਮੱਤ ਨੂੰ ਜਿਹੜਾ ਮੰਨ ਰਿਹਾ ਹੈ, ਜਿੱਥੇ ਤੱਕ ਉਹਦੀ ਸੁਰਤ ਜਾਂਦੀ ਹੈ ਉੱਥੇ ਤੱਕ ਦੀ ਉਹ ਗੱਲ ਕਰੂਗਾ।
ਉਨ ਮਨ ਮਨੁਆ ਸੁਨ ਸਮਾਨਾ, ਦੁਬਿਧਾ ਦੁਰਮਤ ਭਾਗੀ।
ਉਨ ਮਨ ਮਨੁਆ ਸੁਨ ਸਮਾਨਾ, ਜਦ ਮਨੁਆ ਪੁੱਠਾ ਹੋ ਜਾਂਦਾ ਨਾ, ਮਾਇਆ ਨੂੰ ਛੱਡ ਕੇ ਆਪਣੇ ਅੰਦਰ ਸਮਾਉਂਦਾ ਜਾ ਕੇ, ਉਨ ਮਨ ਮਨੁਆ ਸੁਨ ਸਮਾਨਾ, ਫਿਰ ਇਹ ਮਾਇਆ ਦੀ, ਜਦ ਮਾਇਆ ਦੀ ਭੁੱਖ ਨਹੀਂ ਹੋਣੀ ਤੇ ਚੁੱਪ ਕਰਕੇ, ਚੁੱਪ ਕਰਨਾ ਹੀ ਸੁਣਨਾ ਇਹਦਾ।
ਸੁਨ ਸਮਾਨਾ,
ਜਿੱਥੇ ਕੋਈ ਬੋਲਦਾ ਨਾ ਹੋਵੇ, ਆਪਾਂ ਕਹਿੰਦੇ ਸੁਣ ਸੁਮਸਾਨ ਸੀ, ਉੱਥੇ ਤਾਂ ਕੋਈ ਆਵਾਜ਼ ਨਹੀਂ ਸੀ ਆਉਂਦੀ। ਜਿੱਥੋਂ ਕੋਈ ਆਵਾਜ਼ ਨਹੀਂ ਆਉਂਦੀ ਉਹ ਸੁੰਨ ਜਗ੍ਹਾ ਹੁੰਦੀ ਹੈ। ਸੁੰਨ ਸਰਾਂ ਕਹਿੰਦੇ ਘਰ ਕੋਈ ਬੋਲਦਾ ਹੀ ਨਹੀਂ। ਜੇ ਬੋਲੇ ਨਿਆਣੇ ਹੋਣ ਜਾਂ ਕੋਈ ਹੋਰ ਹੋਵੇ, ਗੱਲਬਾਤ ਕਰਦਾ ਹੋਵੇ, ਟੀਵੀ ਲੱਗਿਆ ਹੋਵੇ, ਤਾਂ ਤਾਂ ਕਹਿੰਦੇ ਸੁੰਨ ਸਰਾਂ ਪਿਆ ਇੱਥੇ ਤਾਂ ਬੋਲਦਾ ਹੀ ਨਹੀਂ ਕੋਈ। ਜਦ ਮਨੁਆ ਬੋਲਦਾ ਨਹੀਂ ਤਾਂ ਸੁਣਨੇ ਆ,
ਦੁਬਿਧਾ ਦੁਰਮਤ ਭਾਗੀ,
ਇਹ ਸੁੰਨ ਹੋ ਗਿਆ। ਇਹਦਾ ਮਤਲਬ ਦੁਬਿਧਾ ਦੁਰਮਤ ਫਿਰ ਹੈ ਨਹੀਂ। ਜਿੰਨੇ ਚਿਰ ਦੁਬਿਧਾ ਦੁਰਮਤ ਆ ਉਹਨਾਂ ਦਾ ਰਾਜਮਾਲ ਮਨ ਸੋਰ ਹੈ। ਜਿੰਨਾ ਚਿਰ ਦੁਬਿਧਾ ਦੁਰਮਤ ਹੁੰਦੀਆਂ ਨੇ ਮਨ ਦੇ ਵਿੱਚ, ਰਾਜਮਾਲ ਦਾ ਸ਼ੋਰ ਬੜਾ ਹੁੰਦਾ, ਫਿਰ ਉਦੋਂ ਉਹਨਾਂ ਨਹੀਂ ਸੁਣ ਹੁੰਦਾ ਇਹ, ਉਦੋਂ ਬੜਾ ਰੌਲਾ ਹੁੰਦਾ ਅੰਦਰ ਇਹਦੇ। ਜਦ ਦੁਬਿਧਾ ਦੁਰਮਤ ਚਲੀ ਜਾਂਦੀ ਹੈ ਫਿਰ ਸੁੰਨ ਹੋ ਜਾਂਦਾ, ਕੋਈ ਰੌਲਾ ਹੀ ਨਹੀਂ ਹੁੰਦਾ, ਸ਼ਾਂਤ ਹੋ ਜਾਂਦਾ ਮਨ, ਮਨ ਦੇ ਅੰਦਰ ਸ਼ਾਂਤੀ ਹੁੰਦੀ ਹੈ। ਸੁੰਨ ਸਮਾਨਾ, ਸੁੰਨ ਹੋ ਕੇ ਸਮਾ ਹੁੰਦਾ ਮਨ।
ਦੁਬਿਧਾ ਦੁਰਮਤ ਭਾਗੀ।
ਦੁਬਿਧਾ ਦੁਰਮਤ ਭੱਜ ਜਾਂਦੀ ਹੈ, ਦੁਬਿਧਾ ਦੁਰਮਤ ਹੁੰਦੀ ਨਹੀਂ ਹੈ। ਜੇ ਦੁਬਿਧਾ ਦੁਰਮਤ ਹੈ ਫਿਰ ਸੁੰਨ ਹੈ ਨਹੀਂ ਹੈ, ਜੇ ਸੁੰਨ ਹੈ ਨਹੀਂ ਫਿਰ ਸਮਾਇਆ ਹੋਇਆ ਵੀ ਹੈ ਨਹੀਂ ਹੈ। ਦੁਬਿਧਾ ਦੁਰਮਤ ਭੱਜੀ ਤੋਂ ਬਾਅਦ ਹੀ ਇਹ ਗੱਲ ਹੋ ਸਕਦੀ ਹੈ, ਪਹਿਲਾਂ ਨਹੀਂ ਹੋ ਸਕਦੀ। ਇਹ ਨਹੀਂ ਵੀ ਪਹਿਲਾਂ ਸਮਾਜੂ ਜੋਗੀ ਕੀ ਕਰ ਲੈ, ਪਹਿਲਾਂ ਮਨ ਸਮਾ ਜਾਵੇ, ਦੁਬਿਧਾ ਦੁਰਮਤ ਬਾਅਦ ਜਾਵੇ, ਇਹ ਨਹੀਂ ਹੁੰਦਾ ਹੁੰਦਾ। ਦੁਬਿਧਾ ਦੁਰਮਤ ਪਹਿਲਾਂ ਖੋਲੋ ਫਿਰ ਆਪੇ ਸਮਾਜੂ। ਪੁੱਠੀ ਗੱਲ ਹੈ। ਹਉਮੈ ਚਲੀ ਜਾਵੇ ਤਾਂ ਨਾਮ ਮਿਲੂਗਾ। ਮਾਲਾ ਵਾਲੇ ਕਹਿੰਦੇ ਨੇ ਨਾਮ ਜਪਦੇ ਹਉਮੈ ਚਲੀ ਜਾਵੇ, ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ। ਹਉਮੈ ਮਿਟਣ ਤੋਂ ਬਾਅਦ ਨਾਮ ਮਿਲਦਾ ਹੁੰਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਤੁਸੀਂ ਮਾਲਾ ਫੜਾਤੀ, ਤੁਸੀਂ ਕਿਵੇਂ ਫੜਾਤੀ ਮਾਲਾ? Gurbani ਇਹਨਾਂ ਚੀਜ਼ਾਂ ਨੂੰ ਰੱਦ ਕਰਦੀ ਹੈ। ਤੇ ਬਿਨਬਾਣੇ ਧਰਤੀ ਚੜਾਇਆ ਸਭ ਜੱਗ ਬੇਦਿਆ ਭਾਈ, ਉਹ ਬੇਦਿਆ ਹੋਇਆ ਹੀ ਹੈ।
ਬੇਦਿਆ ਭਾਈ,
ਇਹ ਸਮਝ ਹੀ ਨਹੀਂ ਵੀ ਗੱਲ ਕੀ ਕਹੀ ਹੈ, ਇਹਦਾ ਮਤਲਬ ਕੀ ਸੀ। ਹਉਮੈ ਨਾਵੈ ਨਾਲ ਵਿਰੋਧ ਹੈ। ਆ ਜਿਹੜੇ ਮਾਲਾ ਫੇਰਦੇ ਨੇ, ਨਾਮ ਜਪਦੇ ਨੇ, ਇਹਨਾਂ ਨੂੰ ਦੱਸਿਆ ਸੀ ਵੀ ਇਹ ਨਾਮ ਨਹੀਂ ਏਦਾਂ ਮਿਲਦਾ ਹੁੰਦਾ, ਇਹ ਨਾਮ ਜਪਣਾ ਨਹੀਂ ਹੈ। ਇਹ ਪਹਿਲਾਂ ਹੰਕਾਰ ਨੂੰ ਖਤਮ ਕਰੋ। ਹੰਕਾਰ ਨਾਮ, ਹੰਕਾਰ ਖਤਮ ਕਾਹਦੇ ਨਾਲ ਹੁੰਦਾ? ਹੰਕਾਰ ਹੁੰਦਾ ਜਸ ਗਾਉਣ ਨਾਲ ਹੰਕਾਰ ਖਤਮ ਹੁੰਦਾ।
ਹਉਮੈ ਸ਼ਬਦੇ ਖੋਈ।
ਹਾਂ, ਜਿਹੜਾ ਹੁੰਦਾ ਨਾ ਜਸ ਕਰਨਾ, ਉਹਦੇ ਨਾਲ ਹੰਕਾਰ ਖਤਮ ਹੁੰਦਾ।
ਹਉਮੈ ਜਾਏ, ਹਉਮੈ ਕਾਹਦੇ ਜਾਂਦੀ ਹੈ? ਉਪਦੇਸ਼ ਨਾਲ, Gurbani ਨਾਲ। ਹਉਮੈ ਵਾਲਾ ਕਿਸੇ ਦਾ ਜਸ ਨਹੀਂ ਗਾ ਸਕਦਾ, ਗੁਣ ਗਾਇਨ ਕਿਸੇ ਦਾ ਨਹੀਂ ਕਰ ਸਕਦਾ। ਪਰ ਜੇ ਗੁਣ ਗਾਇਨ ਕਰਨ ਲੱਗ ਜਵੇ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਜੇ ਤੂੰ ਗੁਣ ਗਾਏਂਗਾ ਨਾ, ਤੇਰੀ ਹਉਮੈ ਦੂਰ ਹੋ ਜੂਗੀ। ਗੁਣ ਗਾਵਤ ਤੇਰੀ ਉਤਰਸ ਮੈਲ, ਮੈਲ ਉਤਰ ਜੂਗੀ, ਜੋ ਹਉਮੈ ਦੀ ਬਿਖ ਫੈਲੀ ਹੈ ਸਭ ਨਸ਼ਟ ਹੋ ਜੂਗੀ। ਬਿਨਸ ਜਾਏ ਹਉਮੈ ਬਿਖ ਫੈਲ।
ਫੈਲ। ਕਹੋ ਕਬੀਰ ਅਨਭਉ ਇੱਕ ਦੇਖਿਆ, RAM ਨਾਮ ਲਿਵ ਲਾਗੀ।
ਕਹੋ ਕਬੀਰ ਅਨਭੈ ਦੇਖਿਆ, ਕਹਿੰਦੇ ਇੱਕ ਅਨਭੈ ਦੇਖਿਆ ਅਨਭਉ ਮੈਨੂੰ ਕਿ ਮੇਰੀ ਰਾਮ ਨਾਮ ਲਿਵ ਲੱਗੀ।
ਅਨਭਉ, ਕਹੋ ਕਬੀਰ ਅਨਭਉ ਇੱਕ ਦੇਖਿਆ
ਅਨਭੈ ਇਹ ਦੇਖਿਆ ਮੈਂ ਕਿ ਮੈਂ ਦੇਖਿਆ ਮੇਰੀ ਤਾਂ ਰਾਮ ਨਾਮ ਨਾਲ ਲਿਵ ਲੱਗੀ। ਇਹ ਹੈਰਾਨੀ ਦੀ ਗੱਲ ਹੈ। ਪਤਾ ਚੱਲ ਲੱਗਿਆ ਰਾਮ ਨਾਮ ਨਾਲ ਲਿਵ ਲੱਗੀ ਇਸ ਗੱਲ ਨਾਲ ਤਾਂ ਲਾਈਓ ਨਹੀਂ ਸੀ, ਆਪੇ ਲੱਗੀ, ਲੱਗੀ ਹੋਈ ਉਹ ਸੀ। ਇਹ ਅਨੁਭਵ ਦੇਖਿਆ ਮੈਂ। ਅਨੁਭਵ ਦੇਖਣ ਦੀਆਂ ਗੱਲਾਂ ਕਰਦੇ ਤੇ ਸੰਤ ਕਹਿੰਦੇ ਮੈਂ ਦੱਸਾਂ ਕੀ ਦੇਖਿਆ ਇਸ ਵਾਸਤੇ ਜਾ ਕੇ ਮੈਨੂੰ ਕੀ ਸਮਝ ਆਈ ਹੈ, ਮੇਰੀ ਰਾਮ ਨਾਮ ਨਾਲ ਲਿਵ ਲੱਗੀ ਹੋਈ ਹੈ। ਰਾਮ ਨਾਮ ਲਿਵ, ਰਾਮ ਨਾਮ ਨਾਲ ਲਿਵ ਲੱਗੀ ਹੈ।
ਲਾਗੀ,
ਸ਼ਬਦ Guru ਨਾਲ ਮੇਰਾ ਸੰਪਰਕ ਹੈ, ਹੁਕਮ ਨਾਲ ਸੰਪਰਕ ਹੈ। ਹੁਕਮ ਬੁੱਝ ਲਿਆ ਮੈਂ ਹੁਕਮ ਬੁੱਝ ਲਿਆ, ਹੁਕਮ ਦੇ ਵਿੱਚ ਚੱਲ ਰਿਹਾ। ਜੋ ਹੁਕਮ ਹੈ ਉਹਦੇ ਨਾਲ ਮੇਰਾ ਤਾਲਮੇਲ ਹੈ। ਇੱਕ ਸੋਰਾ ਮੈਂ ਹੁਕਮ ਦੇ ਨਾਲ, ਹੁਕਮ ਦੀ ਸੁਰਨਾ ਮੇਰੀ ਇੱਕ ਸੁਰ ਹੈ, ਹੁਕਮ ਪਾਣਾ ਮੈਨੂੰ ਮਿੱਠਾ ਲੱਗਦਾ। ਇਹ ਦੇਖਿਆ ਮੈਂ, ਰਾਮ ਨਾਮ ਲਿਵ ਹੈ। ਰਾਮ ਨਾਮ ਦਾ ਮਤਲਬ ਹੁਕਮ।
RAM ਨਾਮ ਲਿਵ ਲਾਗੀ।
ਹਾਂ, ਰਾਮ ਨਾਲ ਨਹੀਂ ਲਿਵ ਲੱਗੀ, ਰਾਮ ਨਾਮ ਨਾਲ ਲਿਵ ਲੱਗੀ ਹੈ।
ਨਾਮ ਦੇ ਮੰਮੇ ਨੂੰ ਸਿਹਾਰੀ ਹੈ, RAM ਨਾਮ ਲਿਵ ਲਾਗੀ।
ਹਾਂ ਹਾਂ।